ਕਾਲੇ ਪਾਣੀ ਦੀ ਜੇਲ੍ਹ ਦੁਨੀਆ ਦੀ ਸਭ ਤੋਂ ਖਤਰਨਾਕ ਜੇਲ੍ਹ ਮੰਨੀ ਜਾਂਦੀ ਸੀ। ਅੰਡੇਮਾਨ ਨਿਕੋਬਾਰ ਦੇ ਪੋਰਟ ਬਲੇਅਰ ਦੇ ਉੱਤੇ ਬਣੀ ਹੋਈ ਹੈ ਜੇਲ੍ਹ। ਹੁਣ ਟੂਰਿਸਟ ਪਲੇਸ ਬਣਾ ਦਿੱਤੀ ਗਈ ਹੋਈ ਹੈ, ਪਰ ਉੱਥੇ ਨਾ ਇੱਕ ਕੋਠੜੀ ਹੈ, ਇੱਕ ਸਪੈਸ਼ਲ ਕੋਠੜੀ ਜਿਹੜੀ ਸਾਂਭ ਕੇ ਰੱਖੀ ਹੋਈ ਹੈ, ਤੇ ਉਹ ਉਸ ਸ਼ਖਸ ਦੀ ਆ, ਆਰਐਸਐਸ ਦੇ ਇੱਕ ਬੰਦੇ ਦੀ ਆ, ਜਿਹਨੇ ਅੰਗਰੇਜ਼ਾਂ ਤੋਂ ਮਾਫੀਆਂ ਮੰਗੀਆਂ ਸੀ। ਮਹਾਤਮਾ ਗਾਂਧੀ ਦੀ ਹੱਤਿਆ ਦੇ ਵਿੱਚ ਇਸ ਸ਼ਖਸ ਨੂੰ ਵੀ ਗ੍ਰਿਫਤਾਰ ਕੀਤਾ ਗਿਆ ਸੀ। ਪਰ ਹੁਣ ਸਵਾਲ ਇਹ ਉੱਠਦਾ ਹੈ ਕਿ ਉਹਨਾਂ ਗਦਰੀਆਂ ਦੀਆਂ ਕੋਠੜੀਆਂ ਕਿੱਥੇ ਨੇ? ਐਵੇਂ ਨਹੀਂ ਆਜ਼ਾਦੀ ਨੇ ਪੈਰ ਪਾਇਆ, ਐਵੇਂ ਨਹੀਂ ਜਿਹੜੇ ਇੰਨੇ ਹੱਕ ਆ ਉਹ ਪ੍ਰਾਪਤ ਹੋ ਗਏ। ਭਾਰ ਢੋ ਢੋ ਕੇ ਗੋਰੇ ਦੇ ਜ਼ੁਲਮ ਵਾਲਾ ਕੁੱਬੇ ਹੋ ਗਏ ਸੀ ਦੇਸ਼ ਭਗਤ, ਉਹਨਾਂ ਦੇ ਲੱਕ। ਉਹਨਾਂ ਗਦਰੀਆਂ ਚੋਂ ਇੱਕ ਗਦਰੀ ਸੀ ਮਾਸਟਰ ਊਧਮ ਸਿੰਘ ਕਸੈਲ। ਉਹਨਾਂ ਦਾ ਜਨਮ ਤਰਨਤਾਰਨ ਦੇ ਵਿੱਚ ਹੋਇਆ ਸੀ ਪੰਦਰਾਂ ਮਾਰਚ ਅਠਾਰਾਂ ਸੌ ਬਿਆਸੀ ਨੂੰ। ਉੱਨੀ ਸੌ ਸੱਤ ਦੇ ਵਿੱਚ ਨਾ ਰੋਜ਼ਗਾਰ ਦੀ ਭਾਲ ਦੇ ਵਿੱਚ, ਜਿਹਨੂੰ ਹੁਣ ਮਲੇਸ਼ੀਆ ਕਹਿੰਦੇ ਆ, ਮਲਾਇਆ ਚਲੇ ਗਏ। ਉੱਥੇ ਕੰਮ ਕਰਕੇ ਥੋੜੇ ਜਿਹੇ ਖਰਚੇ ਜੋਗੇ ਪੈਸੇ ਜਮ੍ਹਾਂ ਕਰਕੇ ਉਹ ਅੱਗੇ ਅਮਰੀਕਾ ਚਲੇ ਗਏ। ਇੱਥੇ ਉਹਨਾਂ ਦਾ ਮਿਲਾਪ ਹੁੰਦਾ ਹੈ ਬਾਬਾ ਸੋਹਣ ਸਿੰਘ ਭਕਨਾ ਦੇ ਨਾਲ, ਭਾਈ ਜਵਾਲਾ ਸਿੰਘ ਠੱਠੀਆਂ ਦੇ ਨਾਲ ਤੇ ਭਾਈ ਵਿਸਾਖਾ ਸਿੰਘ ਦਦੇਹਰ ਦੇ ਨਾਲ। ਜਦੋਂ ਉੱਨੀ ਸੌ ਤੇਰਾਂ ਦੇ ਵਿੱਚ ਗਦਰ ਪਾਰਟੀ ਬਣੀ ਤਾਂ ਮਾਸਟਰ ਊਧਮ ਸਿੰਘ ਜੀ ਨੂੰ ਮੁੱਢਲਾ ਮੈਂਬਰ ਚੁਣਿਆ ਗਿਆ ਸੀ। ਅਮਰੀਕਾ ਤੋਂ ਗਦਰੀਆਂ ਦਾ ਪਹਿਲਾ ਜੱਥਾ ਉੱਨੀ ਅਗਸਤ ਉੱਨੀ ਸੌ ਚੌਦਾਂ ਨੂੰ ਤੁਰਿਆ, ਜਿਹਦੇ ਵਿੱਚ ਮਾਸਟਰ ਊਧਮ ਸਿੰਘ ਵੀ ਸੀਗੇ। ਕੋਰੀਆ ਜਹਾਜ਼ ਰਾਹੀਂ ਸੈਨ ਫਰਾਂਸਿਸਕੋ ਤੋਂ ਇਹ ਜਹਾਜ਼ ਹਾਂਗਕਾਂਗ ਤੱਕ ਆਉਂਦਾ ਹੈ। ਹਾਂਗਕਾਂਗ ਤੋਂ ਭਾਰਤ ਜਾਣ ਦੇ ਲਈ ਤੋਸ਼ਾ ਮਾਰੂ ਜਹਾਜ਼ ਕਿਰਾਏ ਤੇ ਲਿਆ ਗਿਆ ਸੀ। ਹਾਂਗਕਾਂਗ ਤੋਂ ਤੋਸ਼ਾ ਮਾਰੂ ਜਹਾਜ਼ ਜਦੋਂ ਉੱਨੀ ਅਕਤੂਬਰ ਉੱਨੀ ਸੌ ਚੌਦਾਂ ਨੂੰ ਕੈਲਕਟਾ ਪਹੁੰਚਦਾ ਹੈ ਤਾਂ ਬਹੁਤੇ ਗਦਰੀਆਂ ਨੂੰ ਗ੍ਰਿਫਤਾਰ ਕਰ ਲਿਆ ਜਾਂਦਾ ਹੈ। ਬਾਬਾ ਸੋਹਣ ਸਿੰਘ ਭਕਨਾ, ਬਾਬਾ ਕੇਸਰ ਸਿੰਘ ਠਾਠਗੜ੍ਹ, ਬਾਬਾ ਜਵਾਲਾ ਸਿੰਘ ਠੱਠੀਆਂ ਤੇ ਨਾਲ ਸੀਗੇ ਮਾਸਟਰ ਊਧਮ ਸਿੰਘ ਕਸੇਲ। ਪਹਿਲਾ ਲਾਹੌਰ ਸਾਜ਼ਿਸ਼ ਕੇਸ ਦੇ ਫੈਸਲੇ ਅਨੁਸਾਰ ਮਾਸਟਰ ਊਧਮ ਸਿੰਘ ਨੂੰ ਉਮਰ ਕੈਦ ਦੀ ਸਜ਼ਾ ਹੁੰਦੀ ਹੈ, ਕਾਲੇ ਪਾਣੀ ਤੇ ਜਾਇਦਾਦ ਉਹਨਾਂ ਦੀ ਜ਼ਬਤ ਕਰ ਲਈ ਜਾਂਦੀ ਹੈ। ਇਹ ਸਜ਼ਾ ਉਹਨਾਂ ਨੂੰ ਹੁੰਦੀ ਹੈ। ਕਾਲੇ ਪਾਣੀ ਦੀ ਉਮਰ ਕੈਦ ਵਾਲੇ ਗਦਰੀਆਂ ਨੂੰ ਨਾ ਲਾਹੌਰ ਤੋਂ ਬੇੜੀਆਂ ਤੇ ਹੱਥਕੜੀਆਂ ਦੇ ਨਾਲ ਨੂੜ ਕੇ ਅਲੀਪੁਰ ਜੇਲ੍ਹ ਕਲਕੱਤੇ ਲਿਆਂਦਾ ਗਿਆ। ਇੱਥੋਂ ਦਸ ਦਸੰਬਰ ਉੱਨੀ ਸੌ ਪੰਦਰਾਂ ਨੂੰ ਕਾਲੇ ਪਾਣੀ ਭੇਜ ਦਿੱਤਾ ਗਿਆ। ਦਸੰਬਰ ਉੱਨੀ ਸੌ ਪੰਦਰਾਂ ਦੇ ਅਖੀਰ ਤੱਕ ਚਾਲੀ ਗਦਰੀ ਬਾਬੇ ਅੰਡਮਾਨ ਜੇਲ੍ਹ ਦੇ ਵਿੱਚ ਪਹੁੰਚ ਚੁੱਕੇ ਸੀ, ਪਰ ਅਫਸੋਸ ਅੱਜ ਕਿਸੇ ਦਾ ਵੀ ਨਾਂ ਉੱਥੇ ਨਹੀਂ ਲਿਖਿਆ ਹੋਇਆ। ਖੁੰਡੇ ਵਾਲਾ ਖਾੜਕੂ ਕਹੇ ਜਾਂਦੇ ਅਕਾਲੀ ਜਥੇਦਾਰ ਕਰਤਾਰ ਸਿੰਘ ਝੱਬਰ ਨੇ ਵੀ ਅੰਡੇਮਾਨ ਜੇਲ੍ਹ ਦੀ ਸਜ਼ਾ ਕੱਟੀ ਹੈ। ਮਾਸਟਰ ਊਧਮ ਸਿੰਘ ਕਸੇਲ ਨੇ ਕਰਤਾਰ ਸਿੰਘ ਝੱਬਰ ਨੂੰ ਜੇਲ੍ਹ ਪੁੱਜਣ ਤੇ ਜੇਲ੍ਹ ਦੀ ਸਾਰੀ ਰਹਿਣੀ ਬਹਿਣੀ ਸਹਿਣੀ, ਜੋ ਉੱਥੋਂ ਦਾ ਵਰਤ ਵਿਹਾਰ ਸੀ, ਉਹਨਾਂ ਨੇ ਉਹ ਸਾਰਾ ਕੁਝ ਉਹਨਾਂ ਨੂੰ ਦੱਸਿਆ ਸੀਗਾ। ਕਰਤਾਰ ਸਿੰਘ ਝੱਬਰ ਨੇ ਅਕਤੂਬਰ ਉੱਨੀ ਸੌ ਵੀਹ ਨੂੰ ਲਾਹੌਰ ਦੇ ਸਿੱਖ ਲੀਗ ਦੇ ਦੂਜੇ ਸਾਲਾਨਾ ਸਮਾਗਮ ਵਿੱਚ ਅੰਗਰੇਜ਼ੀ ਸਾਮਰਾਜ ਦਾ ਜੇਲ੍ਹ ਦੇ ਅੰਦਰ ਦੇਸ਼ ਭਗਤਾਂ ਤੇ ਢਾਹੇ ਜਾਂਦੇ ਜ਼ੁਲਮਾਂ ਦਾ ਚਿੱਠਾ ਜਿਹੜਾ ਉਹ ਜੱਗ ਜ਼ਾਹਿਰ ਕੀਤਾ ਸੀ। ਅਕਾਲੀ ਅਖਬਾਰ ਨੇ ਇਹਨਾਂ ਜ਼ੁਲਮਾਂ ਨੂੰ ਨਸ਼ਰ ਕੀਤਾ ਸੀ। ਇਹ ਤੋਂ ਬਾਅਦ ਅੰਡੇਮਾਨ ਜੇਲ੍ਹ ਦੇ ਕੈਦੀਆਂ ਨੂੰ ਭਾਰਤ ਦੀਆਂ ਜੇਲ੍ਹਾਂ ਦੇ ਵਿੱਚ ਭੇਜਣ ਦਾ ਫੈਸਲਾ ਹੋਇਆ। ਤੀਹ ਅਗਸਤ ਉੱਨੀ ਸੌ ਇੱਕੀ ਨੂੰ ਫਿਰ ਐਸ਼ ਐਸ਼ ਮਹਾਰਾਜਾ ਜਹਾਜ਼ ਵਿੱਚ ਗਦਰੀਆਂ ਨੂੰ ਦੱਖਣੀ ਭਾਰਤ ਰਵਾਨਾ ਕੀਤਾ ਗਿਆ। ਮਦਰਾਸ ਦੀ ਸੈਂਟਰਲ ਜੇਲ੍ਹ ਦੇ ਵਿੱਚ ਉਹਨਾਂ ਨੂੰ ਪਹੁੰਚਾਇਆ ਜਾਂਦਾ ਹੈ।
ਇਸ ਕੰਮ ਲਈ ਜੇਲ੍ਹ ਕਮਰੇ ਦੀ ਨਕਲੀ ਚਾਬੀ ਵੀ ਤਿਆਰ ਕੀਤੀ ਗਈ। ਲੰਬਾ ਇੱਕ ਮੁੰਜ ਦਾ ਰੱਸਾ ਵੱਟਿਆ ਗਿਆ ਤੇ ਸੌਖਾ ਕੰਮ ਨਹੀਂ ਸੀਗਾ ਜੇਲ੍ਹ ਦੇ ਵਿੱਚ ਹੁੰਦੇ ਹੋਏ। ਮਦਰਾਸ ਭੁੱਖੇ ਪਾਣੀ ਤੇ ਅਣਜਾਣ ਰਸਤਿਆਂ ਤੋਂ ਹੁੰਦੇ ਹੋਏ ਉਹ ਮੀਲਾਂ ਦਾ ਸਫ਼ਰ ਤੈਅ ਕਰਕੇ ਦੋ ਤੋਂ ਤਿੰਨ ਮਹੀਨੇ ਦੀਆਂ ਸਖਤ ਤਕਲੀਫਾਂ ਪਿੱਛੋਂ ਪੰਜਾਬ ਪਹੁੰਚਦੇ ਆ। ਇਹ ਤੋਂ ਬਾਅਦ ਉਹ ਇੱਥੋਂ ਅਫਗਾਨਿਸਤਾਨ ਕਾਬਲ ਚਲੇ ਗਏ, ਜਿੱਥੇ ਰਹਿ ਕੇ ਗੁਰੂ ਘਰਾਂ ਦੇ ਪ੍ਰਬੰਧਾਂ ਨੂੰ ਉਹਨਾਂ ਨੇ ਠੀਕ ਕੀਤਾ। ਨੇਪਾਲ ਦੇ ਰਾਜੇ ਤੱਕ ਪਹੁੰਚ ਕਰਕੇ ਦੇਸ਼ ਨੂੰ ਆਜ਼ਾਦ ਕਰਵਾਉਣ ਦੀ ਫਿਰ ਤੋਂ ਸੋਚੀ। ਉੱਨੀ ਸੌ ਪੱਚੀ ਦੇ ਅਖੀਰ ਦੇ ਵਿੱਚ ਮਾਸਟਰ ਊਧਮ ਸਿੰਘ ਕਸੇਲ ਜਦੋਂ ਭਾਰਤ ਆਉਂਦੇ ਆ, ਸ੍ਰੀ ਹਰਮੰਦਰ ਸਾਹਿਬ, ਸ੍ਰੀ ਅੰਮ੍ਰਿਤਸਰ ਜੀ ਦੇ ਦਰਸ਼ਨ ਕੀਤੇ ਉਹਨਾਂ ਨੇ ਤੇ ਕਾਬਲ ਲਈ ਫਿਰ ਤੋਂ ਵਾਪਸ ਤੁਰ ਪੈਂਦੇ ਆ। ਪਿਸ਼ਾਵਰ ਤੋਂ ਅੱਗੇ ਨਾ ਦੋ ਪਠਾਣਾਂ ਨੇ ਲੁੱਟਣ ਦੀ ਨੀਅਤ ਨਾਲ ਅੱਜ ਦੇ ਦਿਨ ਸਤਾਈ ਜਨਵਰੀ ਨੂੰ ਉਹਨਾਂ ਨੂੰ ਗੋਲੀਆਂ ਮਾਰ ਦਿੱਤੀਆਂ ਸੀ ਉੱਨੀ ਸੌ ਛੱਬੀ ਦੇ ਵਿੱਚ। ਸੋ ਇਹ ਸਾਰੇ ਜਿਹੜੇ ਦੇਸ਼ ਭਗਤ ਆ, ਨਾ ਤੇ ਇਹਨਾਂ ਦੀਆਂ ਕੋਠੜੀਆਂ ਨੇ ਤੇ ਨਾ ਇਹਨਾਂ ਦੇ ਕਿਤੇ ਨਾਮ ਲਿਖੇ ਹੋਏ ਆ।